ਵੋਟਾਂ ਵਾਲੇ ਵੋਟਾਂ ਲੈ ਕੇ ਮੁੜ ਜਾਂਦੇ, ਸਾਡੀ ਕੋਈ ਸਾਰ ਨਹੀਂ ਲੈਂਦਾ। ਇਲਾਜ ਹੋਣਾ ਚਾਹੀਦਾ ਬੱਚਿਆਂ ਦਾ, ਸਾਡੀ ਦੇਖਭਾਲ ਹੋਣੀ ਚਾਹੀਦੀ ਗਰੀਬਾਂ ਦੀ।
ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਜਿੱਥੇ ਰੁਕ-ਰੁਕ ਕੇ ਮੀਂਹ ਪੈ ਰਿਹਾ, ਉੱਥੇ ਹੀ ਖਾਸ ਤੌਰ ਤੇ ਇਸ ਦਾ ਖਾਮਿਆਜ਼ਾ ਗਰੀਬ ਪਰਿਵਾਰਾਂ ਨੂੰ ਭੁਗਤਣਾ ਪੈਂਦਾ ਹੈ। ਪਿਛਲੇ ਦਿਨੀ ਵੀ ਇੱਕ ਖਬਰ ਸਾਹਮਣੇ ਆਈ ਸੀ, ਜਿੱਥੇ ਘਰ ਦੀ ਛੱਤ ਡਿੱਗਣ ਦੇ ਕਾਰਨ ਪੂਰਾ ਪਰਿਵਾਰ ਮਲਬੇ ਹੇਠਾਂ ਦਬ ਗਿਆ ਸੀ, ਪਰ ਗਨੀਮਤ ਰਹੀ ਸੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ। ਪਰ ਹੁਣ ਮਾਮਲਾ ਜਿਹੜਾ ਹੈ ਬਰਨਾਲਾ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਪਿਛਲੇ 3 ਦਿਨਾਂ ਤੋਂ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ ਤੇ ਇਸੇ ਦੌਰਾਨ ਹੁਣ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗੀ ਹੈ। ਜਦੋਂ ਇਹ ਘਟਨਾ ਵਾਪਰਦੀ ਹੈ, ਉਸ ਦੌਰਾਨ ਦੋ ਬੱਚੇ ਸਣੇ ਮਾਤਾ-ਪਿਤਾ ਘਰ ਦੇ ਵਿੱਚ ਸੁੱਤੇ ਹੁੰਦੇ ਨੇ, ਜਿਸ ਦੌਰਾਨ ਇਹ ਹਾਦਸਾ ਵਾਪਰਦਾ ਹੈ। ਹਾਲਾਂਕਿ ਆਸ-ਪਾਸ ਦੇ ਲੋਕਾਂ ਦੇ ਵੱਲੋਂ ਮਲਬੇ ਨੂੰ ਪਰਾਂ ਕਰਕੇ, ਸਾਈਡ ਕਰਕੇ ਬੜੀ ਮੁਸ਼ਕਿਲ ਦੇ ਨਾਲ ਇਹਨਾਂ ਚਾਰਾਂ ਨੂੰ ਕੱਢਿਆ ਜਾਂਦਾ ਹੈ। ਪਰ ਮੰਦਭਾਗੀ ਖਬਰ ਕਿ 12 ਸਾਲਾ ਬੱਚੇ ਪ੍ਰਿੰਸ ਦੀ ਇਸ ਘਟਨਾ ਦੇ ਵਿੱਚ ਮੌਤ ਹੋ ਜਾਂਦੀ ਹੈ। ਉੱਥੇ ਹੀ ਪਿਤਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜੋ ਕਿ ਹਸਪਤਾਲ ਦੇ ਵਿੱਚ ਦਾਖਲ ਹੈ। ਬਸਤੀ ਦੇ ਨਿਵਾਸੀਆਂ ਨੇ ਰੋਸ ਵਿਅਕਤ ਕੀਤਾ ਹੈ ਕਿ ਗਰੀਬਾਂ ਦੀ ਕੋਈ ਨਹੀਂ ਸੁਣਦਾ ਹੈ। ਮੌਕੇ ਦੀ ਜਿਹੜੀ ਸਰਕਾਰ ਹੈ, ਉਹ ਸਿਰਫ ਵੋਟ ਲੈਣ ਦੇ ਲਈ ਹੀ ਉਹਨਾਂ ਦੇ ਕੋਲ ਪਹੁੰਚਦੀ ਹੈ, ਪਰ ਜਦੋਂ ਉਹਨਾਂ ਦੇ ਉੱਤੇ ਕੋਈ ਮੁਸੀਬਤ ਆ ਬਣਦੀ ਹੈ ਤਾਂ ਉਹਨਾਂ ਨੂੰ ਸੁਣਨ ਦੇ ਲਈ ਕੋਈ ਵੀ ਮੌਕੇ ਤੇ ਨਹੀਂ ਪਹੁੰਚਦਾ ਹੈ। ਮ੍ਰਿਤਕ ਪ੍ਰਿੰਸ ਦੇ ਪਿਤਾ ਨੇ ਦੱਸਿਆ ਕਿ ਉਹ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਸੋ ਰਿਹਾ ਸੀ ਕਿ ਅਚਾਨਕ ਘਰ ਦੀ ਛੱਤ ਡਿੱਗ ਗਈ, ਜਿਸ ਦੇ ਚੱਲਦੇ ਉਸਦੇ ਬੇਟੇ, ਜਿਸ ਦੀ ਉਮਰ 12 ਸਾਲਾਂ ਸੀ, ਉਸਦੀ ਮੌਤ ਹੋ ਚੁੱਕੀ ਹੈ। ਉੱਥੇ ਹੀ ਜਿਹੜੀ ਬੇਟੀ ਸੀ ਉਹ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋਈ ਹੈ, ਉਸਦੇ ਸਿਰ ਦੇ ਵਿੱਚ ਸਟਿਚਿੰਗ ਲੱਗੀ ਹੋਈ ਹੈ ਤੇ ਉਸਦਾ ਪੈਰ ਵੀ ਟੁੱਟ ਗਿਆ ਹੈ। ਸੋ ਘਟਨਾ ਜਿਹੜੀ ਹੈ ਬਰਨਾਲਾ ਦੇ ਆਵਾ ਬਸਤੀ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਪਰਿਵਾਰ ਮਲਬੇ ਹੇਠਾਂ ਦਬਿਆ, ਜਿਸ ਦੇ ਵਿੱਚੋਂ ਇੱਕ ਕੁੜੀ ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ, ਉੱਥੇ ਹੀ 12 ਸਾਲਾ ਪ੍ਰਿੰਸ ਜਿਸ ਦੀ ਮਲਬੇ ਹੇਠਾਂ ਦੱਬਣ ਦੇ ਕਾਰਨ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਕੀ ਕੁਝ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਇੱਕ ਵਾਰ ਤੁਹਾਨੂੰ ਸੁਣਾਉਂਦੇ ਹਾਂ।
ਤਕਰੀਬਨ 4 ਕੁ ਦਾ ਟਾਈਮ ਸੀਗਾ ਜੀ, 4:05-7 ਮਿੰਟ ਦਾ ਟਾਈਮ ਸੀਗਾ ਜੀ। ਉਸ ਟਾਈਮ 'ਤੇ ਹਾਦਸਾ ਹੋ ਚੁੱਕਿਆ। ਚਾਰ ਜਣੇ ਸੀਗੇ ਜੀ, ਦੋਨੇ ਮੀਆਂ ਬੀਬੀ ਔਰ ਦੋਨੇ ਬੱਚੇ ਜੀ, ਬੇਟਾ ਤੇ ਬੇਟੀ ਜੀ।
ਅੱਛਾ, ਤੇ ਕਿਹਦੇ ਸੱਟਾਂ ਆਈਆਂ ਕੋਈ ਡੈਡ?
ਜ਼ਿਆਦਾਤਰ ਜਿਹੜਾ ਕਿ ਬੱਚਿਆਂ ਦਾ ਡੈਡੀ ਸੀਗਾ ਜੀ ਸੋਨੀ ਜੀ, ਜ਼ਿਆਦਾਤਰ ਉਹਦੇ ਸੱਟਾਂ ਆ ਚੁੱਕੀਆਂ ਨੇ ਜੀ ਔਰ ਬੱਚਾ ਡੈੱਡ ਹੋ ਚੁੱਕਿਆ ਜੀ। ਹਾਂਜੀ, ਇਹ ਚੋਂਦਾ ਰਿਹਾ ਅੱਜ ਤਕਰੀਬਨ ਤਿੰਨ ਰਾਤਾਂ ਇੱਕ ਦਿਨ ਹੋ ਚੁੱਕਿਆ ਜੀ ਮੀਂਹ ਪੈਂਦੇ ਨੂੰ ਜੀ।
ਹਾਂ, ਉਹਦੇ ਕਾਰਨ ਹੀ ਹੋਇਆ।
ਇਹ ਮੀਂਹ ਜ਼ਿਆਦਾਤਰ ਛੱਤ ਚੋਣ ਕਾਰਨ ਜੀ ਇਹ ਛੱਤ ਡਿੱਗ ਚੁੱਕੀ ਹੈ ਜੀ। ਅਸੀਂ ਇਹੀ ਕੁਝ ਚਾਹੁੰਦੇ ਹਾਂ ਵੀ ਸਾਡੇ ਇਲਾਕੇ ਦੇ ਵਿੱਚ ਇੱਕ ਘਰ ਤਾਂ ਇਹ ਹੋ ਗਿਆ ਤੇ ਇੱਕ ਇਹਦੇ ਨਾਲ ਲੱਗਵਾਂ ਘਰ ਹੋ ਗਿਆ ਜੀ, ਬੂਟਾ ਸਿੰਘ ਜੀ ਸਨ of ਹਾਕਮ ਸਿੰਘ ਜੀ, ਉਹ ਤਾਂ ਇੱਕ ਪਰਲੀ ਸਾਈਡ ਘਰ ਆ ਵੀ ਇਹ ਤਿੰਨੇ ਘਰਾਂ ਦੀ ਵਧੀਆ ਮੰਗ ਪੂਰੀ ਕੀਤੀ ਜਾਵੇ ਜੀ, ਇਹਨਾਂ ਨੂੰ ਪੱਕਾ ਬਣਾ ਦਿੱਤਾ ਜਾਵੇ ਜੀ। ਅਸੀਂ ਪ੍ਰਸ਼ਾਸਨ ਕੰਨੀ ਸਾਡੇ ਹੱਥ ਜੋੜ ਕੇ ਹੀ ਬੇਨਤੀ ਕਰਦੇ ਹਾਂ।
ਬਸ ਇਹ 3 ਦਿਨ ਹੋ ਗਏ ਮੀਂਹ ਪੈਂਦੇ ਨੂੰ। ਮੀਂਹ ਪੈਂਦੇ ਦੇ ਕਾਰਨ ਛੱਤਾਂ ਚੋ ਰਹੀਆਂ ਸੀਗੀਆਂ ਤੇ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਬਹੁਤ ਉਹ ਕਰਿਆ ਤੇ ਬਸ ਬੱਚਿਆਂ ਨੂੰ ਇਲਾਜ ਹੋਣਾ ਚਾਹੀਦਾ, ਬੱਚਿਆਂ ਦਾ ਸਾਡੀ ਦੇਖਭਾਲ ਹੋਣੀ ਚਾਹੀਦੀ ਗਰੀਬਾਂ ਦੀ। ਇਹ ਚਾਰ ਜਣੇ ਜੀ, ਚਾਰ ਜਣੇ।
ਕਿੰਨੇ ਜਾਣੇ ਸੀਗੇ ਟੋਟਲ?
ਬਹੁਤ ਅਸੀਂ ਫਾਰਮ ਭਰ ਭਰ ਕੇ ਵੀ ਦੇਖ ਲਏ, ਬਹੁਤ ਕੁਛ ਕਰ ਲਿਆ ਸੀ।
ਸਾਡਾ ਰਾਸ਼ਨ ਕਾਰਡ ਤਾਂ ਹੀ ਨਹੀਂ ਬਣਦਾ ਜੀ ਕੁਛ।
ਸਾਡੀ ਸਰ ਵੋਟਾਂ ਵਾਲੇ ਵੋਟਾਂ ਲੈ ਕੇ ਮੁੜ ਜਾਂਦੇ, ਸਾਡੀ ਕੋਈ ਸਾਰ ਨਹੀਂ ਗੀ। ਸਾਡੇ ਤਾਂ ਹਸਪਤਾਲ ਤੱਕ ਵੀ ਨਹੀਂ ਸੁਣ ਰਹੇ।
ਸਹੀ ਗੱਲ ਹੈ।
ਆ ਥੋੜ੍ਹੇ ਜਿਹੇ ਦਿਨ ਹੋ ਗਏ, ਮੇਰੀ ਨੂੰਹ ਕੋਲੇ ਬੇਟੀ ਹੋਈ ਆ, ਉੱਥੇ ਸੁਣੀ ਨਹੀਂ। ਮੈਂ ਪ੍ਰਾਈਵੇਟ ਕੇਸ ਕਰਾਇਆ ਜੀ, ਮੇਰੀ ਇੱਕ ਨਹੀਂ ਸੁਣੀ ਉਹਨਾਂ ਨੇ। ਕਹਿੰਦੇ ਲੈ ਜਾ ਤੂੰ ਚੱਕ ਕੇ ਇਹਨੂੰ ਫਰੀਦਕੋਟ ਚੱਕ ਕੇ ਲੈ ਜਾ। ਗਰੀਬਣੀਆਂ ਜੇ ਪੋਚੇ ਲਾਉਂਦੇ ਅੱਗੇ, ਘਰਾਂ 'ਚ ਕੰਮ ਕਰਦੇ ਆ, ਬੱਚੇ ਦਿਹਾੜੀ ਮਜ਼ਦੂਰੀ ਕਰਦੇ ਨੇ, ਕਿੱਥੇ ਲੈ ਜਾਈਏ ਚੱਕ ਕੇ? ਸੁਣਦੀ ਨਹੀਂ ਸਰਕਾਰ, ਕੋਈ ਗੱਲ ਨਹੀਂ ਸੁਣ ਰਹੇ। ਸਾਡੇ ਬੱਚਿਆਂ ਦਾ ਇਲਾਜ ਹੋਣਾ ਚਾਹੀਦਾ, ਸਾਡੇ ਘਰਾਂ ਦੀ ਪੁੱਛ ਪੜਤਾਲ ਹੋਣੀ ਚਾਹੀਦੀ ਆ। ਫਾਰਮ ਭਰ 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 ਥੱਕ ਗਏ ਜੀ, ਕੋਈ ਸਾਡੀ ਸਾਰ ਨਹੀਂ ਲੈਤੀ ਇਹਨਾਂ ਨੇ।
ਸੁਣੀਏ ਕਿ ਹਾਦਸਾ ਜਿਹੜਾ ਕਿੰਨੇ ਵਜੇ ਹੋਇਆ?
ਇਹ ਸਵੇਰੇ 4, 4:30 ਵਜੇ ਹੋਇਆ ਜੀ। ਚਾਰ ਜਣੇ ਸੌਂ ਰਹੇ ਸੀ ਜੀ।
ਅੱਛਾ,
ਇੱਕ ਮੇਰੀ ਗੁੜੀਆ, ਇੱਕ ਮੇਰਾ ਜੀ ਮੁੰਡਾ ਸੀਗਾ, ਇੱਕ ਮੇਰੇ ਮੁੰਡੇ ਦੀ ਹੈਗੀ 12-13 ਸਾਲ ਦੀ ਜੀ।
ਕਿੰਨੀ ਉਮਰ ਸੀ ਮੁੰਡੇ ਦੀ?
ਇੱਕ ਮੇਰੇ ਘਰ ਵਾਲੇ ਸੀ ਜੀ ਅਤੇ ਇੱਕ ਮੇਰੇ ਗੁੜੀਆ ਸੀ।
ਹੂੰ। ਅੱਛਾ,
ਮੇਰਾ ਮੁੰਡਾ ਇੱਧਰ ਦੇ ਦਿੱਲੀ ਦੀ ਸਕੈਨ ਹੋਣ ਗਈ ਹੋਈ ਹੈ ਜੀ।
ਸੋ ਦੋਏ ਜਣੇ ਜ਼ਖਮੀ ਹੋ ਤੁਸੀਂ ਜ਼ਿਆਦਾ?
ਹਾਂਜੀ, ਦੋ ਜਣੇ ਜ਼ਖਮੀ ਜੀ। ਬਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜੋ ਸਾਡੀ ਰਿਪੇਅਰ ਕੀਤੀ ਮਾੜੇ ਮੋਟੇ ਹੋਵੇ ਕੀਤੀ ਜਾਵੇ।
ਕਿੰਨੇ ਟਾਂਕੇ ਲੱਗੇ ਸਿਰ ਤੇ?
ਸਿਰ 'ਤੇ ਹੈਗੇ ਜੀ ਚਾਰ ਪੰਜ ਟਾਂਕੇ ਆ ਜੀ, ਇੱਕ ਪਾਸੇ ਆ ਚਾਰ ਪੰਜ ਇੱਕ ਪਾਸੇ ਆ।
ਲੱਤ ਵੀ ਫ੍ਰੈਕਚਰ ਹੋਈ?
ਹਾਂਜੀ, ਲੱਤ ਟੁੱਟ ਗਈ, ਪੱਟ ਟੁੱਟ ਗਿਆ ਜੀ।
ਇਹ ਕਰੀਬ 4 ਕੁ ਵਜੇ ਦੇ ਟਾਈਮ ਹੋਇਆ ਜੀ। ਉਹ ਮੁੰਡੇ ਨੇ ਦੱਸਿਆ, ਸਾਡੇ ਗੁਆਂਢੀ ਨੇ ਆ ਕੇ, ਕਹਿੰਦਾ ਵੀ ਸਾਨੂੰ ਤਾਂ ਐਂ ਸੀਗਾ ਵੀ ਬਿਜਲੀ ਡਿੱਗ ਪਈ, ਤੇ ਉਹਨੇ ਆ ਕੇ ਦੱਸਿਆ, ਕਹਿੰਦੇ ਵੀ ਐਂ ਛੱਤ ਡਿੱਗ ਪਈ। ਅਸੀਂ ਫਿਰ ਬੰਦੇ ਬੰਦੇ ਇਕੱਠੇ ਕਰੇ ਜੀ, ਤੇ ਜਵਾਕ ਦਾ ਜਮਾਂ ਥੱਲੇ ਆਏ ਪਏ ਸੀਗੇ ਉਹਦੇ, ਤੇ ਪੱਥਰ ਪਹਿਲਾਂ ਕੁੜੀ ਨੂੰ ਕੱਢਿਆ ਸੀ ਜੀ, ਕੱਲਾ ਕੱਲਾ ਪੱਥਰ ਚੱਕ ਕੇ ਫਿਰ ਪਰਾਂ ਕਰਿਆ ਜੀ, ਫਿਰ ਉਹਨਾਂ ਨੂੰ ਕੱਢਿਆ ਜੀ ਵਿੱਚੋਂ। ਬਹੁਤ ਮਾੜਾ ਹਾਲ ਸੀਗਾ ਜੀ।
ਅੱਛਾ, ਕਿੰਨੇ ਪਰਿਵਾਰ ਤੇ ਜੀ ਸੀ?
ਇਹ ਪਰਿਵਾਰ ਦੇ ਚਾਰ ਜੀ ਸੀਗੇ ਜੀ। ਮੁੰਡਾ ਸੋਨੀ ਆ ਜੀ, ਉਹ ਜਵਾਕਾਂ ਦਾ ਡੈਡੀ ਸੀਗਾ ਤੇ ਮਾਂ ਸੀਗੀ ਨਾਲ ਪਈ, ਤੇ ਕੁੜੀ ਦੇ ਵੀ ਹੈਗੀਆਂ ਸੱਟਾਂ, ਉਹਦੇ ਗੁੱਝੀਆਂ ਸੱਟਾਂ ਵੱਜੀਆਂ ਜੀ, ਤੇ ਆਪਣਾ ਮੁੰਡੇ ਦੇ ਤਾਂ ਸਿਰ ਪਾੜ ਗਿਆ ਜੀ, ਲੱਤਾਂ ਟੁੱਟ ਗਈਆਂ ਦੋਨੇ ਜੀ। ਉਹ ਮੌਕੇ ਤੇ ਡੈੱਡ ਹੋ ਗਏ, ਡੈਥ ਹੋ ਗਈ। ਇਹ ਤਾਂ ਵਿਚਾਰੇ ਦਿਹਾੜੀ ਦੱਪਾ ਹੀ ਕਰਦੇ ਸੀਗੇ। ਅਸੀਂ ਤਾਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ, ਜਾਂ ਤਾਂ ਇੱਥੇ ਪ੍ਰਬੰਧ ਕਰਿਆ ਜਾਵੇ ਜੀ ਚੰਗੀ ਤਰ੍ਹਾਂ। ਦੋ ਤਿੰਨ ਘਰ ਹੋਰ ਵੀ ਨੇ ਇੱਥੇ ਜੀ, ਉਹਨਾਂ ਦਾ ਵੀ ਡਿੱਗਣ ਦਾ ਖਤਰਾ ਜੀ।
ਤੇ ਉਹਨਾਂ ਨੂੰ ਪ੍ਰਬੰਧ ਕਰਾਇਆ ਜਾਵੇ ਪ੍ਰਸ਼ਾਸਨ ਵੱਲੋਂ। ਪ੍ਰਸ਼ਾਸਨ ਮੂਹਰੇ ਇਹੀ ਮੰਗ ਆ ਗਈ ਸਰ।
ਇਹ 4 ਕੁ ਵਜੇ ਦਾ ਹੈ ਜੀ।
ਅੱਛਾ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ?
ਜੀ, ਇਹੀ ਮੰਗ ਹੈ ਵੀ ਸਾਡੇ ਵੀ ਬੱਚੇ ਠੀਕ ਹੋ ਜਾਣ, ਵੀ ਸਾਡੇ ਮਕਾਨ ਵਧੀਆ ਬਣ ਜਾਣ ਬੈਠਣ ਨੂੰ, ਵੀ ਮੇਰੇ ਵੀ ਬੱਚਿਆਂ ਦੇ ਮਕਾਨ ਡਿੱਗਣ ਵਾਲੇ ਹੋਏ ਪਏ ਆ, ਵੀ ਵਧੀਆ ਦਿਹਾੜੀ ਦੱਪਾ ਕਰਦੇ ਉਹਨਾਂ ਦਾ ਵੀ ਬਸ ਬਣ ਜੇ। ਇੱਕ ਬਸਤੀ 'ਚ ਹੀ ਆਪਣੇ ਚਾਰ ਪੰਜ ਘਰ ਆ।
ਇਹਦਾ ਕੀ ਕਾਰਨ ਰਿਹਾ?
ਕਾਰਨ ਇਹੀ ਹੈ ਜੀ, ਬਸ ਸੁੱਤੇ ਪਏ ਸੀਗੇ ਤੇ ਬਸ ਇੱਕਦਮ ਹੀ ਸੁੱਤੇ ਪਿਆਂ ਤੇ ਹੀ ਬਸ ਇਹ ਹੋ ਗਿਆ ਹਾਦਸਾ। ਜ਼ਿਆਦਾ ਮੀਂਹ ਕਾਰਨ ਹੈ ਜੀ, ਤੇ ਬਾਕੀ ਬਹੁਤ ਪੁਰਾਣੇ ਬਣੇ ਹੋਏ ਆ ਜੀ, ਬਣਾਉਣ ਦੀ ਹੈ ਨਹੀਂ ਸੀ।
ਕਿੰਨੇ ਜਣੇ ਅੰਦਰ ਸੁੱਤੇ ਪਏ ਸੀ?
ਚਾਰ ਜਣੇ ਸੀ ਜੀ, ਦੋ ਬੱਚੇ ਸੀ, ਦੋਨੇ ਜੀ ਆਪ ਸੀ। ਤੇ
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੀ ਹੈ ਜੀ, ਬੱਚੇ ਠੀਕ ਹੋ ਜਾਣ, ਬਸ ਇਹ ਬੈਠਣ ਨੂੰ ਜਗ੍ਹਾ ਬਣ ਜੇ ਵਧੀਆ ਬੱਚਿਆਂ ਲਈ, ਬਸ ਇਹੀ ਮੰਗ ਹੈ।